Bhajpa leader Sunder Sham Arora Bhajpa ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ, ਜਾਂ ਅਸੀਂ ਕਹਿ ਸਕਦੇ ਹਾਂ ਘਰ ਵਾਪਸੀ ਹੋਈ ਹੈ, ਕਿਉਂਕਿ ਪਹਿਲਾਂ ਵੀ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਸੁੰਦਰ ਸ਼ਾਮ ਅਰੋੜਾ ਜਿਹੜੇ ਉਹ ਸ਼ਾਮਲ ਹੋਏ ਸਨ ਕਰੀਬ 2 ਸਾਲ ਪਹਿਲਾਂ। ਉਹਨਾਂ ਤੇ ਆਰੋਪ ਲੱਗੇ ਸਨ ਭ੍ਰਸ਼ਟਾਚਾਰ ਦੇ। ਉਸ ਤੋਂ ਬਾਅਦ ਵਿਜੀਲੈਂਸ ਨੇ ਉਹਨਾਂ ਨੂੰ 1 ਕਰੋੜ ਰੁਪਏ ਦੀ ਰਿਸ਼ਵਤ ਦੇਣ ਦੇ ਆਰੋਪ ਦੇ ਵਿੱਚ ਵੀ ਗ੍ਰਿਫਤਾਰ ਕੀਤਾ ਸੀ। ਕਾਫੀ ਉਥਲ-ਪੁਥਲ ਤੋਂ ਬਾਅਦ ਭਾਜਪਾ ਦੇ ਵਿੱਚ ਉਹ ਜਿਹੜੇ ਉਹਨਾਂ ਦੇ ਪੈਰ ਆਪਾਂ ਕਹਿ ਸਕਦੇ ਹਾਂ ਵੀ ਨਹੀਂ ਜੰਮੇ ਔਰ ਦੁਬਾਰਾ ਫਿਰ ਤੋਂ ਉਹ ਹੁਣ ਕਾਂਗਰਸ ਦੇ ਵਿੱਚ ਜੁਆਇਨ ਉਹਨਾਂ ਨੇ ਕਾਂਗਰਸ ਕੀਤੀ ਹੈ, ਸ਼ਾਮਲ ਹੋਏ ਹਨ। ਪਹਿਲਾਂ ਤੁਹਾਨੂੰ ਤਸਵੀਰ ਦਿਖਾ ਰਿਹਾ ਹੁਸ਼ਿਆਰਪੁਰ ਦੇ ਉਹਨਾਂ ਦੇ ਸ਼ਹਿਰ ਦੇ ਘਰ ਦੀ। ਇਹ ਤੁਸੀਂ ਦੇਖ ਸਕਦੇ ਹੋ ਪਿਛਲੇ ਬੰਨੇ ਇਹ ਜੋ ਘਰ ਹੈ ਸੁੰਦਰ ਸ਼ਾਮ ਅਰੋੜਾ ਜੀ ਦਾ ਹੈ ਔਰ ਸੁੰਦਰ ਸ਼ਾਮ ਅਰੋੜਾ ਹੁਸ਼ਿਆਰਪੁਰ ਤੋਂ 3 ਵਾਰ ਵਿਧਾਇਕ ਬਣ ਚੁੱਕੇ ਹਨ, ਇੱਕ ਵਾਰ ਪੰਜਾਬ ਦੇ ਕੈਬਨਿਟ ਮੰਤਰੀ ਰਹਿ ਚੁੱਕੇ ਹਨ ਔਰ ਜਿਹੜੀਆਂ ਪਿਛਲੀਆਂ ਲੋਕ ਸਭਾ ਚੋਣਾਂ ਹੋ ਕੇ ਗਈਆਂ ਹਨ ਉਹਦੇ ਵਿੱਚ ਇੱਥੇ ਹੁਸ਼ਿਆਰਪੁਰ ਤੋਂ ਇਹ ਜਿਹੜੇ ਜਦੋਂ ਚੋਣਾਂ ਸਨ ਤਾਂ ਇਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਸਨ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਸਨ। ਰਾਜਨੀਤਿਕ ਪਾਰਟੀਆਂ ਨੇ ਆਰੋਪ ਲਗਾਏ ਸੀ ਕਿ ਭ੍ਰਸ਼ਟਾਚਾਰ ਤੋਂ ਬਚਣ ਲਈ ਇਹ ਭਾਜਪਾ ਦੇ ਵਿੱਚ ਸ਼ਾਮਲ ਹੋਏ ਹਨ। ਭ੍ਰਸ਼ਟਾਚਾਰ ਦੀ ਜਿਹੜੀ ਸੂਈ ਆ ਉਹ ਇਹਨਾਂ ਦੇ ਉੱਪਰ ਟਿਕੀ ਰਹੀ ਔਰ ਭ੍ਰਸ਼ਟਾਚਾਰ ਦੇ ਮਾਮਲੇ ਦੇ ਵਿੱਚ ਇਹ ਗ੍ਰਿਫਤਾਰ ਕੀਤੇ ਗਏ ਸੀ। ਉਸ ਤੋਂ ਬਾਅਦ ਕਾਫੀ ਚਿਰ ਸ਼ਾਂਤ ਹੋਣ ਤੋਂ ਬਾਅਦ ਪਿਛਲੇ ਕੁਝ ਸਮਾਂ ਪਹਿਲਾਂ ਇਹਨਾਂ ਦੇ ਘਰ ਚਰਨਜੀਤ ਸਿੰਘ ਚੰਨੀ ਜਦੋਂ ਇੱਥੇ ਆਏ, ਉਦੋਂ ਹੀ ਕਿਆਸ ਲਗਾਏ ਜਾ ਰਹੇ ਸਨ ਕਿ ਇਹ ਉਦੋਂ ਕਾਂਗਰਸ 'ਚ ਸ਼ਾਮਲ ਹੋਣਗੇ, ਪਰ ਉਸ ਤੋਂ ਬਾਅਦ ਫਿਰ ਬਾਜਵਾ ਜੀ ਆਏ, ਫਿਰ ਹੋਰ ਵੀ ਪੱਕਾ ਹੋ ਗਿਆ ਵੀ ਇਹ ਕਾਂਗਰਸ ਦੇ ਵਿੱਚ ਵਾਪਸ ਜਾ ਸਕਦੇ ਹਨ। ਪਰ ਕਰੀਬ 3-4 ਮਹੀਨੇ ਨਿਕਲ ਗਏ, ਕੋਈ ਵੀ ਇਸੇ ਤਰ੍ਹਾਂ ਦੀ ਹਲਚਲ ਨਹੀਂ ਹੋਈ। ਹੁਣ ਕੁਝ ਦਿਨ ਪਹਿਲਾਂ ਹੋਇਆ ਵੀ ਇਹ ਰਾਹੁਲ ਗਾਂਧੀ ਜੀ ਦੇ ਨਾਲ ਮਿਲ ਕੇ ਰਾਹੁਲ ਗਾਂਧੀ ਜੀ ਜਾਂ ਸੋਨੀਆ ਗਾਂਧੀ ਜੀ ਜਾਂ ਪ੍ਰਿਯੰਕਾ ਗਾਂਧੀ ਜੀ ਇਹਨਾਂ ਨੂੰ ਜਿਹੜਾ ਪਾਰਟੀ 'ਚ ਸ਼ਾਮਲ ਕਰਨਗੇ। ਬੜੇ ਲੀਡਰ, ਬੜਾ ਚਿਹਰਾ। ਲੇਕਿਨ ਹੁਣ ਜਦੋਂ ਕੱਲ ਪਤਾ ਲੱਗਾ ਵੀ ਕੁਝ ਰੁਝੇਵਿਆਂ ਦੇ ਚਲਦੇ ਰਾਹੁਲ ਗਾਂਧੀ ਔਰ ਬੜੇ ਜਿਹੜੇ ਲੀਡਰ ਨੇ ਸੋਨੀਆ ਗਾਂਧੀ ਜਾਂ ਪ੍ਰਿਯੰਕਾ ਗਾਂਧੀ, ਉਹਨਾਂ ਕੋਲ ਸਮਾਂ ਨਹੀਂ ਹੈ। ਉਹਨਾਂ ਨੇ ਜਿਹੜਾ ਇਹ ਇਹਨਾਂ ਦੇ ਯਾਦਵ ਜੀ ਪੰਜਾਬ ਦੇ ਜਿਹੜੇ ਇਹਨਾਂ ਦੇ ਲਗਾਏ ਨੇ ਪ੍ਰਭਾਰੀ, ਉਹਨਾਂ ਦੀ ਡਿਊਟੀ ਲਗਾਈ ਹੈ ਕਿ ਅਰੋੜਾ ਜੀ ਉਹਨਾਂ ਦੀ ਦੇਖ ਰੇਖ ਹੇਠ ਭਾਜਪਾ ਛੱਡ ਕੇ ਜਿਹੜੇ ਕਾਂਗਰਸ ਦੇ ਵਿੱਚ ਸ਼ਾਮਲ ਹੋਣਗੇ। ਔਰ ਅੱਜ ਜਿਹੜੇ ਹੈ ਅਰੋੜਾ ਜੀ, ਜਿਹੜੇ ਸੁੰਦਰ ਸ਼ਾਮ ਅਰੋੜਾ ਨੇ, ਉਹ ਕਾਂਗਰਸ ਦੇ ਲੀਡਰ ਬਣ ਗਏ ਹਨ ਔਰ ਭਾਜਪਾ ਛੱਡ ਕੇ ਕਾਂਗਰਸ ਦੇ ਵਿੱਚ ਜਿਹੜਾ ਸ਼ਾਮਲ ਹੋਣ ਦਾ ਜਿਹੜਾ ਕਾਰਨ ਦੱਸਿਆ ਗਿਆ ਹੈ ਅਰੋੜਾ ਜੀ ਨੇ, ਉਹਨਾਂ ਨੇ ਇਹੀ ਕਿਹਾ ਹੈ ਕਿ ਮੇਰੀ ਜਿਹੜੀ ਸੋਚ ਸੀਗੀ ਜਾਂ ਮੈਂ ਸੋਚਦਾ ਸੀਗਾ ਵੀ ਭਾਜਪਾ ਦੇ ਵਿੱਚ ਜਾ ਕੇ ਮੇਰਾ ਭਵਿੱਖ ਅੱਛਾ ਹੈ ਜਾਂ ਹੋਰ ਬਹੁਤ ਸਾਰੇ ਸੀ, ਉਹ ਮੇਰੀ ਇੱਕ ਗਲਤ ਸੋਚ ਸੀਗੀ ਜਿਸ ਨੂੰ ਮੈਂ ਲੈ ਕੇ ਮਾਫੀ ਮੰਗਦਾ ਹਾਂ ਔਰ ਦੁਬਾਰਾ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ ਹਾਂ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ।